ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਜਿੱਦਾਂ ਕਿ ਪਹਿਲਾਂ ਅਸੀਂ ਕਾਸਮੈਟਿਕ ਤੇ ਆਫਰ ਲਗਾਈ ਸੀਗੀ 6 ਤਰੀਕ ਤੋਂ ਲੈ ਕੇ 11 ਤਰੀਕ ਤੱਕ, ਤੁਸੀਂ ਭੈਣਾਂ ਭਰਾਵਾਂ ਨੇ ਬਹੁਤ ਉਸ ਦਾ ਸਾਥ ਦਿੱਤਾ, ਬਹੁਤ ਦੂਰੋਂ ਦੂਰੋਂ ਕਸਟਮਰ ਚੱਲ ਕੇ ਉਹਨਾਂ ਦਾ ਭੈਣਾਂ ਨੇ ਬਹੁਤ ਫਾਇਦਾ ਲਿੱਤਾ। ਉਸ ਨੂੰ ਦੇਖਦੇ ਹੋਏ ਅੱਜ ਨਵੀਆਂ ਆਫਰਾਂ ਲੈ ਕੇ ਆਇਆ, ਤੁਹਾਨੂੰ ਮੈਂ ਦਿਖਾਣਾ। ਪਹਿਲਾਂ ਤੁਸੀਂ ਡੇਟ ਚੈੱਕ ਕਰ ਲਓ, ਜਿਹੜੀਆਂ ਆਫਰਾਂ ਲੈ ਕੇ ਆਇਆ 16 ਤਰੀਕ ਤੋਂ ਲੈ ਕੇ 22 ਜਨਵਰੀ ਤੱਕ ਆਫਰਾਂ ਲੈ ਕੇ ਆਇਆ। ਇਹਦੇ ਵਿੱਚ ਦੇਖੋ, ਇੱਕ ਲੈ ਕੇ ਆਇਆ ਸੋਫੀ ਦਾ ਪੈਡ, ਜਿਹੜਾ 285 ਵਾਲਾ ਵਾ, ਉਹ ਦਊਂਗਾ ਸਿਰਫ ਐਂਡ ਸਿਰਫ 220 ਰੁਪਏ ਦੇ ਵਿੱਚ। ਜਿਹੜੀ ਲਿੰਟ ਰਿਮੂਵਰ ਆ 450 ਵਾਲੀ ਦਊਂਗਾ 200 ਰੁਪਏ ਦੇ ਵਿੱਚ। ਜਿਹੜੇ ਬੇਬੀ ਵਾਈਪਸ ਨੇਗੇ 190 ਵਾਲੇ ਦੇਣੇ ਨੇ 80 ਰੁਪਏ ਦੇ ਵਿੱਚ। ਦੇਖੋ, ਇੱਕ ਬਹੁਤ ਦਾ ਫੇਸ ਵਾਸ਼ ਲੈ ਕੇ ਆਇਆ ਬ੍ਰਾਂਡ ਦਾ, ਇਹ ਵੀ ਬਹੁਤ ਵੱਡੀ ਆਫਰ ਦੇ ਵਿੱਚ ਦੇਣਾ 260 ਰੁਪਏ ਵਾਲਾ 120 ਰੁਪਏ ਦੇ ਵਿੱਚ। ਇੱਕ ਹੇਅਰ ਰਿਮੂਵਰ ਕਰੀਮ ਲੈ ਕੇ ਆਇਆ, 100 ਰੁਪਏ ਵਾਲੀ ਦਊਂਗਾ ਸਿਰਫ ਐਂਡ ਸਿਰਫ 50 ਰੁਪਏ ਦੇ ਵਿੱਚ। ਉਸ ਤੋਂ ਬਾਅਦ ਲੈ ਕੇ ਆਇਆ ਬਾਡੀ ਵਾਸ਼, 220 ਰੁਪਏ ਵਾਲਾ ਦੇਣਾ ਵਾ ਸਿਰਫ 100 ਰੁਪਏ ਦੇ ਵਿੱਚ। ਉਸ ਤੋਂ ਬਾਅਦ ਹੈਗੇ ਨੇ ਬਾਡੀ ਲੋਸ਼ਨ VLCC ਦੇ, 400 ਰੁਪਏ ਵਾਲਾ ਦੇਣਾ ਵਾ ਸਿਰਫ ਐਂਡ ਸਿਰਫ 120 ਰੁਪਏ ਦੇ ਵਿੱਚ। ਦੇਖੋ, ਇਸ ਵਾਰ ਇੱਕ ਨਵੇਂ ਬਹੁਤ ਸੋਹਣੇ ਦੇਖੋ ਅਰਬਿਕ ਪਰਫਿਊਮ ਲੈ ਕੇ ਆਇਆ। ਦੇਖੋ, ਬਹੁਤ ਸੋਹਣੀਆਂ ਫਰੈਗਨੈਂਸਾਂ ਨੇਗੇ ਨੇ, ਪਰਫਿਊਮ ਨੇਗੇ, ਲੌਂਗ ਲਾਸਟਿੰਗ ਨੇ, ਆਫਟਰ ਵਾਸ਼ ਕੱਪੜੇ ਧੋਏ ਤੇ ਵੀ ਸਮੈਲ ਨਹੀਂ ਜਾਊਗੀ ਇਹਨਾਂ ਦੀ। ਜਿਹੜੇ ਇਹ ਵੀ ਪਰਫਿਊਮ ਨੇ, 600 ਰੁਪਏ ਵਾਲਾ ਪਰਫਿਊਮ ਹੈ, ਇਹ ਵੀ ਦਊਂਗਾ ਸਿਰਫ 300 ਰੁਪਏ ਦੇ ਵਿੱਚ। ਜਿਹੜੀ ਫੇਸ਼ੀਅਲ ਕਿੱਟ ਆ ਦੇਖੋ, ਕੋਈ ਵੀ ਲੈ ਲਓ, ਡਾਇਮੰਡ, ਫਰੂਟ, D10, ਪਪਾਇਆ, 260 ਰੁਪਏ ਦੇਣੀ ਆ 150 ਰੁਪਏ ਦੇ ਵਿੱਚ। ਜਿਹੜੀ ਬਲੀਚ ਆ, ਬਲੀਚ ਦੇਣੀ ਆ 70 ਰੁਪਏ ਵਾਲੀ 40 ਰੁਪਏ ਦੇ ਵਿੱਚ, ਸਾਰੇ ਵੇਰੀਐਂਟ ਦੇਣੇ ਨੇਗੇ। ਔਰ ਇੱਕ ਲੈ ਕੇ ਆਇਆ ਐਂਟੀ ਡਸਟ ਫੇਸ਼ੀਅਲ ਲੈ ਕੇ ਆਇਆ, ਇਹ ਕਲਰ ਕੁਈਨ ਬ੍ਰਾਂਡ ਦਾ। ਦੇਖੋ, ਜਿਹੜਾ ਇਹਦਾ ਇਨਸਟੈਂਟ ਇਹਦਾ ਰਿਜ਼ਲਟ ਹੈ ਇਹ ਫੇਸ਼ੀਅਲ ਦਾ, ਤੁਸੀਂ ਕਿਤੇ ਵੀ ਫੰਕਸ਼ਨ ਪਾਰਟੀ ਤੇ ਜਾਣਾ ਵਾ, ਇਹਨੂੰ ਤੁਸੀਂ ਲਗਾਓ, ਤੁਸੀਂ ਜਸਟ ਰੈਡੀ ਹੋ, ਤੁਹਾਨੂੰ ਕਿਸੇ ਵੀ ਪਾਰਲਰ ਤੇ ਵਗੈਰਾ ਜਾਣ ਦੀ ਲੋੜ ਨਹੀਂ, ਇੱਕ ਮਿੰਟ ਦੇ ਵਿੱਚ ਤੁਸੀਂ ਰੈਡੀ ਹੋ। ਇਹ ਵੀ ਜਿਹੜਾ ਰੇਟ ਲੈ ਕੇ ਆਇਆ 350 ਰੁਪਏ ਵਾਲਾ ਫੇਸ਼ੀਅਲ ਆ, ਇਹ ਅੱਜ ਦੇਣਾ ਵਾ ਸਿਰਫ ਐਂਡ ਸਿਰਫ 200 ਰੁਪਏ ਦੇ ਵਿੱਚ ਦਊਂਗਾ, ਕਲਰ ਕੁਈਨ ਬ੍ਰਾਂਡ ਦਾ ਵਾ। ਇੱਕ ਲੈ ਕੇ ਆਇਆ ਦੇਖੋ ਸ਼ੈਂਪੂ, ਜਿਹੜੇ ਇਹ ਸ਼ੈਂਪੂ ਨੇਗੇ ਕੋਈ 1500, ਕੋਈ 1700, ਕੋਈ 1300 ਰੁਪਏ ਦੇ ਵਿੱਚ, ਅੱਜ ਇਹ ਵੀ ਦੇਣਾ ਵਾ ਸਿਰਫ 650 ਰੁਪਏ ਦੇ ਵਿੱਚ। ਇੱਕ ਲੈ ਕੇ ਆਇਆ ਮੈਂ ਪਿੰਕ ਐਂਡ ਬਲੂ ਕੰਪਨੀ the lipstick, ਬਹੁਤ ਹੀ ਮੈਟ ਦੇ ਵਿੱਚ ਆ, ਬਹੁਤ ਵਧੀਆ ਵਾ ਦੀ ਪੂਰੀ ਫੁੱਲ ਸਟੇ ਆ। ਜਿਹੜੀ ਇਹ ਲਿਪਸਟਿਕ ਆ ਵੈਸੇ ਹੈਗੀ ਆ 500 ਰੁਪਏ ਦੀ, ਤੁਸੀਂ ਕਿਸੇ ਵੀ Amazon Flipkart site ਤੇ ਚੈੱਕ ਕਰ ਸਕਦੇ ਹੋ, ਪਿੰਕ ਐਂਡ ਬਲੂ ਬ੍ਰਾਂਡ ਦਾ ਨਾਮ ਭਰ ਕੇ, ਉੱਥੇ ਹੈਗੀ ਆ 350 ਰੁਪਏ ਦੇ ਵਿੱਚ। ਅੱਜ ਇਹਦੇ ਵਿੱਚ ਮੈਂ ਫਾਇਦਾ ਕਰਨਾ ਵਾ, ਇਹ ਦੇਣੀ ਕਿੰਨੇ ਦੀ ਆ? ਸਿਰਫ 150 ਰੁਪਏ ਦੇ ਵਿੱਚ ਦਊਂਗਾ। ਇਹ ਪੂਰਾ ਚੈਲੰਜਿੰਗ ਪ੍ਰਾਈਸ ਆ ਇਹਦੇ ਵਿੱਚ, ਲਿਪਸਟਿਕ ਦੇ ਵਿੱਚ ਵੀ ਆਨਲਾਈਨ ਨਾਲੋਂ ਸਸਤੀ ਦੇਣੀ ਆ। ਇੱਕ ਲੈ ਕੇ ਆਇਆ ਦੇਖੋ, ਕਲਰ ਕੁਈਨ ਦੀ ਮੈਂ ਲੈ ਕੇ ਆਇਆ ਨੇਲ ਪੇਂਟ। ਜਿਹੜੀ ਇਹ ਨੇਲ ਪੇਂਟ ਅਸੀਂ ਵੇਚੀ ਆ 150 ਰੁਪਏ ਦੇ ਵਿੱਚ, ਕੰਪਨੀ ਤੋਂ ਸਟਾਕ ਚੱਕਿਆ ਇਕੱਠਾ, ਕੰਪਨੀ ਨੂੰ ਕਿਹਾ ਵੀ ਇਹਦੇ ਵਿੱਚ ਕੋਈ ਫਾਇਦਾ ਕਰੋ ਭੈਣਾਂ ਦਾ। ਇਹਦੇ ਵਿੱਚ ਦੇਖੋ ਫਾਇਦਾ ਕੀ ਕਰਨਾ ਵਾ, 150 ਰੁਪਏ ਦਾ ਇੱਕ ਸੀਗਾ, ਇਹ ਮੈਂ 100 ਰੁਪਏ ਦੇ ਦੋ ਪੀਸ ਦਊਂਗਾ, ਸਿਰਫ 100 ਰੁਪਏ ਦੇ ਦੋ ਪੀਸ। ਤੁਹਾਨੂੰ ਮੈਂ ਨੇੜੇ ਤੋਂ ਵੀ ਦਿਖਾ ਦਿੰਦਾ, ਕਲਰ ਕੁਈਨ ਬ੍ਰਾਂਡ ਦੀ ਹੈ ਇਹ, 100 ਰੁਪਏ ਦੇ ਦੋ ਪੀਸ ਦੇਣੇ ਨੇਗੇ ਸਿਰਫ ਐਂਡ ਸਿਰਫ। ਦੇਖੋ, ਜਿਹੜੀਆਂ ਆਫਰਾਂ ਨੇਗੀਆਂ, ਦੁਬਾਰਾ ਫੇਰ ਦੱਸਦਾ, ਬਹੁਤ ਵਧੀਆ ਆਫਰਾਂ ਨੇ। ਤੁਸੀਂ ਇਸ ਆਫਰ ਦਾ ਫਾਇਦਾ ਚੱਕਣ ਲਈ ਜਲਦੀ ਤੋਂ ਜਲਦੀ ਸ਼ਾਪ ਤੇ ਵਿਜ਼ਿਟ ਕਰੋ। ਜਿਹੜੀ ਡੇਟ ਹੈਗੀ ਆ 16 ਤੋਂ ਲੈ ਕੇ 22 ਜਨਵਰੀ ਤੱਕ, ਕਸਟਮਰ ਦਾ ਕਰਨਾ ਫਾਇਦਾ। ਹੋਰ ਵੀਡੀਓ ਦੇਖਣ ਲਈ ਵੱਧ ਤੋਂ ਕਰੋ ਪੇਜ ਨੂੰ ਫੋਲੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।